ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਨਿਊ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ, ਆਪਾਂ ਵੀ ਬਹੁਤ ਵਧੀਆ। ਤੇ ਇਸੇ ਉਮੀਦ ਦੇ ਨਾਲ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਆਪਣਾ ਨਿਊ ਵਲੌਗ। ਵਲੌਗ ਕਾਫੀ ਦਿਨਾਂ ਤੋਂ ਨਹੀਂ ਆ ਰਿਹਾ, ਇਸ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਕਿਉਂਕਿ ਮੇਰੀ ਥੋੜ੍ਹੀ ਜਿਹੀ ਤਬੀਅਤ ਨਹੀਂ ਸੀ ਠੀਕ, ਇਸ ਕਰਕੇ ਫਿਰ ਮੈਂ ਵਲੌਗਿੰਗ ਵਗੈਰਾ ਬੰਦ ਕੀਤੀ ਹੋਈ ਸੀਗੀ। ਤੇ ਅੱਜ ਆਪਾਂ ਬਣਾਉਣ ਲੱਗੇ ਆਂਗੇ ਆਪਣੀ ਗੋਭੀ ਦੀ ਸਬਜ਼ੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੱਦਾਂ ਬਣਾਵਾਂਗੇ, ਮੈਂ ਕਿੱਦਾਂ ਬਣਾਉਂਦੀ ਹਾਂ। ਤੇ ਪਲੀਜ਼ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੇ ਚਲੋ ਜੀ, ਫਿਰ ਇੱਥੇ ਮੈਂ ਕਰ ਰਹੀ ਸੀਗੀ ਆਪਣਾ ਅਦਰਕ ਤੇ ਲਸਣ ਨੂੰ ਦਰਦਰਾ ਜਿਹਾ ਕੁੱਟ ਰਹੀ ਸੀਗੀ, ਕਿਉਂਕਿ ਜੇ ਆਪਾਂ ਪੇਸਟ ਪਾਉਂਦੇ ਹਾਂ ਤਾਂ ਜ਼ਿਆਦਾ ਫਿਰ ਆਉਂਦਾ, ਤੇ ਇੱਦਾਂ ਦਰਦਰੇ ਜਿਹੇ ਕੁੱਟੇ ਦਾ ਨਾ ਟੇਸਟ ਵਧੀਆ ਆਉਂਦਾ ਤੇ ਬਾਈਟ 'ਚ ਵੀ ਆਉਂਦਾ ਤੇ ਖਾਣ 'ਚ ਫਿਰ ਵਧੀਆ ਲੱਗਦਾ। ਬਾਕੀ ਜਿੱਦਾਂ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ। ਤੇ ਇੱਥੇ ਆਪਾਂ ਪਾ ਰਹੇ ਹਾਂ ਸਰ੍ਹੋਂ ਦਾ ਤੇਲ, ਤੇ ਕਿਉਂਕਿ ਮੋਸਟਲੀ ਅਸੀਂ ਤਾਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੇ ਹਾਂ, ਬਾਕੀ ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਤੁਸੀਂ ਉਹ ਯੂਜ਼ ਕਰ ਸਕਦੇ ਹੋਗੇ। ਤੇ ਦੋ ਚਮਚ ਪਾ ਲਿਆ ਆਪਾਂ। ਤੇ ਅੱਗੇ ਤੁਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖ।
ਲਓ ਜੀ, ਬਸ ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਤੇ ਹੁਣ ਆਪਾਂ ਇਹ 'ਚ ਸਵਾਦ ਅਨੁਸਾਰ ਪਾ ਦਾਂਗੇ ਲਾਲ ਮਿਰਚ, ਸਵਾਦ ਅਨੁਸਾਰ ਨਮਕ ਤੇ ਅੱਧਾ ਛੋਟਾ ਚਮਚ ਹਲਦੀ ਦਾ ਤੇ ਦੋ ਚਮਚ ਪਾ ਦਾਂਗੇ ਪਾਣੀ ਦੇ। ਮਸਾਲੇ ਨੂੰ ਆਪਾਂ ਭੁੰਨ ਲਿਆ ਚੰਗੀ ਤਰ੍ਹਾਂ। ਹੁਣ ਇੱਥੇ ਤੁਹਾਨੂੰ ਲੱਗਦਾ ਨਾ ਥੋੜ੍ਹਾ ਜਿਹਾ ਪਾਣੀ ਹੋਰ ਪਾ ਸਕਦੇ ਹੋ। ਦੇਖੋ, ਬਹੁਤ ਹੀ ਸਵਾਦ ਬਣਦੀ ਆ, ਫਟਾਫਟ ਬਣ ਜਾਂਦੀ ਆ। ਆਲੂ ਕੱਟੇ ਨੇ, ਆਪਾਂ ਆਲੂ ਪਾ ਦਾਂਗੇ। ਹੁਣ ਦੋ ਕੁ ਮਿੰਟ ਪਹਿਲਾਂ ਆਲੂਆਂ ਨੂੰ ਸੇਕ ਲਵਾ ਲਾਂਗੇ। ਆਲੂ ਆਪਾਂ ਛੋਟੇ ਕੱਟੇ ਨੇ ਤਾਂ ਜੋ ਜਲਦੀ ਪੱਕ ਜਾਣ। ਹੁਣ ਆਪਾਂ ਢੱਕਣ ਲਾ ਕੇ ਆਲੂਆਂ ਨੂੰ ਦੋ ਮਿੰਟਾਂ ਲਈ ਪਕਾਵਾਂਗੇ, ਫਿਰ ਪਾਵਾਂਗੇ ਗੋਭੀ। ਆਹ ਦੇਖੋ, ਆਲੂਆਂ ਦਾ ਆਇਲ ਦੇਖੋ ਸਾਰਾ ਰਿਲੀਜ਼ ਹੋ ਚੁੱਕਿਆ ਤੇ ਹੁਣ ਇੱਥੇ ਐਡ ਕਰ ਦਾਂਗੇ ਆਪਾਂ ਆਪਣੀ ਗੋਭੀ। ਆਹ ਦੇਖੋ, ਗੋਭੀ ਆਪਾਂ ਪਾਤੀ, ਚੰਗੀ ਤਰ੍ਹਾਂ ਮਿਕਸ।
ਬਸ ਹੁਣ ਆਪਾਂ ਗੋਭੀ ਨੂੰ ਵੀ ਢੱਕ ਕੇ ਪਕਾਵਾਂਗੇ ਚਾਰ ਮਿੰਟਾਂ ਲਈ। ਲਓ ਜੀ, ਸਬਜ਼ੀ ਬਣ ਕੇ ਤਿਆਰ ਆ ਗੋਭੀ ਦੀ। ਗਰਮਾ ਗਰਮ ਰੋਟੀ ਪਰਾਂਠੇ ਦੇ ਨਾਲ ਖਾਓ ਤੇ ਬੜੀ ਟੇਸਟੀ ਲੱਗਦੀ ਆ। ਜ਼ਰੂਰ ਟਰਾਈ ਕਰਿਓ ਇਸ ਤਰੀਕੇ ਦੇ ਨਾਲ। ਤੇ ਮਿਲਦੇ ਆ ਨਿਊ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਾਰਿਆਂ ਨੂੰ ਬਾਏ।